ਆਹ ਤਸਵੀਰਾਂ ਦੱਸ ਦਈਏ ਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਨੇ ਔਰ ਗੱਡੀ ਇੱਕ ਆਈ ਆ, ਇੱਧਰ ਦੀ ਚਲੀ ਗਈ ਆ ਔਰ ਗੱਡੀ ਦੱਸਦੇ ਆ ਕਿ ਇੱਥੋਂ ਹਵਾ 'ਚ ਹੋ ਗਈ ਆ ਔਰ ਥੱਲੇ ਜਾ ਕੇ ਹੇਠਾਂ ਤੁਹਾਨੂੰ ਦੱਸਦੇ ਆ ਕਿ ਗੱਡੀ ਕਿੱਥੇ ਪਹੁੰਚੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਭਰਾ ਜੀ ਅੱਗੇ ਆ ਜਾਵੇ, ਆ ਜਾਓ ਥੋੜ੍ਹਾ, ਤੁਹਾਨੂੰ ਤਸਵੀਰਾਂ ਵਿਖਾ ਦਈਏ ਗੱਡੀ ਡਿੱਗੀ ਕਿੱਥੇ ਜਾ ਕੇ ਆ। ਬੰਦਿਆਂ ਦਾ ਬਚਾਅ ਕਿਵੇਂ ਹੋਇਆ, ਤੁਹਾਨੂੰ ਬਚਾਅ ਦੱਸ ਦਈਏ। ਗੱਡੀ ਵੇਖ ਸਕਦੇ ਹੋ ਤੁਸੀਂ ਕਿੱਥੇ ਪਈ ਹੋਈ ਆ ਔਰ ਕਿੰਨੀਆਂ ਬਾਜੀਆਂ ਲੱਗੀਆਂ ਨੇ। ਜਿਵੇਂ ਭਰਾਵਾਂ ਨੇ ਦੱਸਿਆ ਕਿ ਇਹ ਗੱਡੀ ਉੱਤੋਂ ਆਈ ਆ ਔਰ ਬੰਦਿਆਂ ਦਾ ਬਚਾਅ ਹੋ ਗਿਆ। ਆਹ ਤਸਵੀਰਾਂ ਤੁਸੀਂ ਵੇਖੋ ਕਿ ਗੱਡੀ ਦੇ ਹਾਲਾਤ ਕੀ ਬਣੇ ਆ ਔਰ ਕਿੱਥੋਂ ਦੇ ਸਨ ਇਹਦੇ ਵਿੱਚ ਸਵਾਰ। ਹੁਣ ਇਹ ਤਸਵੀਰਾਂ, ਇਹ ਗੱਲਬਾਤ ਤੁਹਾਡੇ ਨਾਲ ਕਰਦੇ ਆ ਸਾਰੀ ਸਾਂਝੀ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਇਹ ਕਿੱਥੋਂ ਸੀਗੇ ਨੌਜਵਾਨ?
ਇਹ ਜੀ ਪਿੰਡ ਚੱਕ ਬਾਮੂ ਦੇ ਸੀ।
ਚੱਕ ਬਾਮੂ ਦੇ। ਤੇ ਕੋਈ ਸੱਟਾਂ ਸੁੱਟਾਂ ਇਹਨਾਂ ਦੇ ਕਿੰਨੀਆਂ ਕੁ ਲੱਗੀਆਂ?
ਸੱਟਾਂ ਸੁੱਟਾਂ ਦਾ ਮਹਾਰਾਜ ਬਹੁਤ ਹੱਥ ਦੇ ਕੇ ਰੱਖਿਆ ਗਿਆ। ਜਿਸ ਤਰ੍ਹਾਂ ਗੱਡੀ ਦਾ ਟਾਇਰ ਪਾਟਾ ਸੀ, ਜੇ ਅੱਗੋਂ ਤੋਂ ਕੋਈ ਵਹੀਕਲ ਆਉਂਦਾ ਤਾਂ ਉਹ ਗੱਡੀਆਂ ਦੀ ਸਿੱਧੀ ਫਾਈਟ ਹੋਣੀ ਸੀ। ਤੇ ਉਹ ਸਤਿਗੁਰੂ ਨੇ ਇੰਨਾ ਕੁ ਬਚਾਅ ਕੀਤਾ, ਦੇਖੋ ਵੀ ਕਿੰਨੀ 25-30 ਫੁੱਟ ਤੋਂ ਗੱਡੀ ਉੱਡਦੀ ਆਈ।
ਗੱਡੀ ਹਵਾ 'ਚ ਹੀ ਆਈ ਏ।
ਹਾਂਜੀ, ਗੱਡੀ ਹਵਾ 'ਚ ਆਈ ਏ ਤੇ ਮਾਲਕ ਨੇ ਇਹਨਾਂ ਜੀਆਂ ਨੂੰ ਹੱਥ ਦੇ ਕੇ ਰੱਖਿਆ ਆਪ।
ਤੇ ਇਹਦਾ ਨੁਕਸਾਨ ਜਿਹੜਾ ਉਹ ਕਿੰਨੀਆਂ ਸਵਾਰੀਆਂ ਸੀ ਵਿੱਚ ਇਹਦੇ?
ਇਹਦੇ ਦੋ ਸਵਾਰੀਆਂ ਸੀ ਵਿੱਚ ਜੀ।
ਅੱਛਾ, ਦੋ ਸੀਗੀਆਂ, ਤਾਂ ਦੋਨਾਂ ਦਾ ਬਚਾਅ ਏ?
ਹਾਂ, ਦੋਨਾਂ ਦੇ ਬਿਲਕੁਲ ਬਚਾਅ ਏ ਜੀ।
ਆ ਗੱਡੀ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗੱਡੀ ਜਿਹੜੀ ਆ ਉਹ ਕੰਡਮ ਹੋਈ ਪਈ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਹੋ ਕੇ ਥੋੜ੍ਹਾ ਤੇ ਆ ਪਿਛਲੀਆਂ ਤਸਵੀਰਾਂ ਵੀ ਜਿਹੜੀਆਂ ਇਹ ਦੱਸੀਆਂ ਜਾਣ। ਗੱਡੀ ਇਸ ਵੇਲੇ ਦੱਸ ਦਈਏ ਕਿ ਬਰੀਜਾ ਗੱਡੀ ਆ ਔਰ ਪਿੱਛੇ ਹੋ ਕੇ ਆ ਤਸਵੀਰਾਂ ਕਲੀਅਰ ਕੀਤੀਆਂ ਜਾਣ। ਔਰ ਬਰੀਜਾ ਗੱਡੀ ਆ, ਬਿਲਕੁਲ ਡੈਮੇਜ ਹੋ ਗਈ ਆ, ਖਤਮ ਹੋ ਗਈ ਆ ਗੱਡੀ। ਔਰ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਵਿਖਾ ਰਿਹਾ ਔਰ ਦੱਸ ਦਈਏ ਕਿ ਅਸੀਂ ਟਾਂਡੇ ਤੋਂ ਹੁਸ਼ਿਆਰਪੁਰ ਵਾਲੇ ਰੋਡ ਤੇ ਖੜ੍ਹੇ ਆ ਔਰ ਟਾਂਡੇ ਤੋਂ ਹੁਸ਼ਿਆਰਪੁਰ ਵਾਲੇ ਰੋਡ ਦੇ ਉੱਤੇ ਇਹ ਗੱਡੀ ਜਿਹੜੀ ਆ ਜਦੋਂ ਆਉਂਦੀ ਆ ਤਾਂ ਗੱਡੀ ਦਾ ਟਾਇਰ ਫਟ ਜਾਂਦਾ। ਉਹ ਟਾਇਰ ਫਟਣ ਕਰਕੇ ਗੱਡੀ ਇੱਥੋਂ ਪਲਟੀ ਹੋ ਜਾਂਦੀ ਆ, ਉੱਤੋਂ ਹਾਈਟ ਦੇ ਉੱਤੋਂ ਗੱਡੀ ਹੇਠਾਂ ਡਿੱਗਦੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਇੱਧਰ ਹੋ ਕੇ ਤੇ ਉੱਪਰ ਵਾਲੀ ਹਾਈਟ ਵਿਖਾਈ ਜਾਵੇ, ਜਿੱਥੇ ਭਰਾ ਖੜ੍ਹੇ ਨੇ, ਕਿੰਨੀ ਹਾਈਟ ਹੈ। ਇੱਥੋਂ ਗੱਡੀ ਜਿਹੜੀ ਆ ਉੱਤੋਂ ਆਈ ਆ ਔਰ ਇੱਥੇ ਆ ਕੇ ਗੱਡੀ ਨੇ ਪਲਟੀਆਂ ਖਾਧੀਆਂ ਔਰ ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਦਾ ਬਚਾਅ ਹੋ ਗਿਆ। ਔਰ ਜਿਵੇਂ ਭਰਾ ਨੇ ਦੱਸਿਆ ਕਿ ਦੋ ਨੌਜਵਾਨ ਸੀਗੇ ਵਿੱਚ ਔਰ ਦੋਨਾਂ ਦਾ ਬਚਾਅ ਹੋ ਗਿਆ, ਸੱਟ ਜਿਹੜੀ ਆ ਉਸ ਦਾ ਬਚਾਅ ਰਹਿ ਗਿਆ, ਲੇਕਿਨ ਗੱਡੀ ਡੈਮੇਜ ਹੋ ਗਈ ਔਰ ਐਕਸੀਡੈਂਟ ਹਾਦਸਾ ਬਹੁਤ ਵੱਡਾ ਸੀ। ਔਰ ਚੱਕ ਬਾਮੂ ਦੇ ਰਹਿਣ ਵਾਲੇ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਨੌਜਵਾਨ, ਔਰ ਜਿਨ੍ਹਾਂ ਕਰਕੇ ਉਹਨਾਂ ਦਾ ਥੋੜ੍ਹਾ ਇੱਥੋਂ ਤੱਕ ਬਚਾਅ ਹੋ ਗਿਆ ਕਿ ਗੱਡੀ ਹਵਾ 'ਚ ਹੋਣ ਕਰਕੇ ਗੱਡੀ ਨੇ ਬਾਜੀਆਂ ਜਿਹੜੀਆਂ ਖਾਧੀਆਂ ਤਾਂ ਫਿਰ ਉਹ ਨੌਜਵਾਨਾਂ ਦਾ ਦਰਵਾਜ਼ਾ ਨਹੀਂ ਖੁੱਲ੍ਹਿਆ, ਉਹ ਵਿੱਚ ਹੀ ਰਹੇ ਆ, ਤਾਂ ਜਿਸ ਕਰਕੇ ਸਫੈਦੇ ਨਾਲ ਵੀ ਟਕਰਾਉਣ ਤੋਂ ਬਚ ਗਈ ਆ। ਔਰ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅਸੀਂ ਟਾਂਡੇ ਤੋਂ ਹੁਸ਼ਿਆਰਪੁਰ ਵਾਲੇ ਰੋਡ ਤੇ ਖੜ੍ਹੇ ਆ ਔਰ ਗੱਡੀ ਦੱਸਦੇ ਆ ਕਿ ਟਾਂਡੇ ਵੱਲੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀ, ਜਿੱਥੇ ਇਹ ਘਟਨਾ ਵਾਪਰੀ ਆ। ਔਰ ਤੁਸੀਂ ਕਿਵੇਂ ਵੇਖਦੇ ਹੋ, ਇਹੋ ਜਿਹੇ ਹਾਦਸਿਆਂ ਵਿੱਚ ਕਈ ਵਾਰ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਆ। ਔਰ ਅੱਜ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ।